ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਕਬੀਰ ਜੀ। ਜੇ ਮਰਨੇ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਰਹਾਉ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜਿਸ ਮਰਨੇ ਤੋਂ ਸਾਰਾ ਜੱਗ ਡਰ ਰਿਹਾ ਹੈਗਾ, ਜਿਹਦਾ ਡਰ ਮੰਨਦਾ ਹੈ ਸਾਰਾ ਸੰਸਾਰ, ਸੋ ਮਰਨਾ, ਕਹਿੰਦੇ ਉਹ ਮਰਨਾ ਜਿਹੜਾ ਹੈਗਾ ਗਿਆਨ ਦੀ ਕਿਰਪਾ ਨਾਲ ਸਾਨੂੰ ਉਹਦੇ ਬਾਰੇ ਜਾਣਕਾਰੀ ਮਿਲੀ ਹੈ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਕਹਿੰਦੇ ਹੁਣ ਕਿੱਦਾਂ ਮਰਿਆ ਜਾਵੇ ਜਦੋਂ ਸਾਡਾ ਮਨ ਮਰਨ ਨੂੰ ਮੰਨ ਗਿਆ ਹੈ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਰਹਾਉ। ਫਿਰ ਗਿਆਨ ਦੀ ਜਦੋਂ ਕਿਰਪਾ ਹੁੰਦੀ ਹੈ, ਫਿਰ ਉਹਨੂੰ ਪਤਾ ਲੱਗਦਾ ਹੈ ਕਿ ਜਿਨ੍ਹਾਂ ਨੇ ਜਿਹੜੇ ਸੱਚ ਦਾ ਆਪਣੇ ਮੂਲ ਦਾ ਗਿਆਨ ਨਹੀਂ ਲੈਂਦੇ ਉਹ ਮਰ ਮਰ ਜਾਂਦੇ ਹਨ, ਪਰ ਜਿਹੜੇ ਜਾਣ ਲੈਂਦੇ ਹਨ ਉਹਨਾਂ ਦੇ ਤਾਂ ਮਨ ਵਿੱਚ ਆਨੰਦ ਹੋ ਜਾਂਦਾ ਹੈ, ਜਿਨ੍ਹਾਂ ਨੂੰ ਸੱਚ ਦੀ ਸੋਝੀ ਹੋ ਜਾਂਦੀ ਹੈਗੀ ਹੈ, ਉਹ ਫਿਰ ਦੁਬਾਰਾ ਨਹੀਂ ਮਰਦੇ। ਜੀਵਨ ਮੁਕਤ ਸੋ ਆਖੀਐ ਮਰ ਜੀਵੇ ਮਰੀਆ। ਜਿਹੜਾ ਜਿਉਂਦੇ ਜੀ ਮਰ ਜਾਂਦਾ ਹੈ ਉਹ ਜੀਵਨ ਮੁਕਤ ਹੋ ਜਾਂਦਾ ਹੈ, ਉਹ ਫਿਰ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ। ਰਹਾਉ। Marno Marn Kahe Sabh Koi, ਸਹਿਜੇ ਮਰੇ ਅਮਰ ਹੋਏ ਸੋਈ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਭਗਤ ਕਬੀਰ ਜੀ ਕਹਿੰਦੇ ਕਿ ਮਰਨੋਂ ਮਰਨ ਤਾਂ ਸਾਰੇ ਕਹਿ ਰਹੇ, ਮਰਨ ਦੀਆਂ ਗੱਲਾਂ ਕਰਦੇ ਆ ਕਿ ਮਨ ਨੂੰ ਮਰਨਾ ਹੈਗਾ, ਪਰ ਅਸਲ ਵਿੱਚ ਮਰਨਾ ਕਿਹਨੂੰ ਕਹਿੰਦੇ ਹਨ ਇਹ ਲੋਕ ਨਹੀਂ ਜਾਣਦੇ ਹਨ। ਇਹ ਸੰਸਾਰ ਜਿਹੜਾ ਇਸ ਚੀਜ਼ ਨੂੰ ਨਹੀਂ ਜਾਣਦਾ। ਕਹਿੰਦੇ ਸਹਿਜੇ ਮਰੇ ਅਮਰ ਹੋਏ ਸੋਈ, ਜਿਹੜਾ ਸਹਿਜੇ ਮਰ ਜਾਂਦਾ ਹੈ, ਜਿਹਨੂੰ ਜਿਹਦੀ ਜਾਗਰਤ ਅਵਸਥਾ ਹੋ ਜਾਂਦੀ ਹੈ, ਸੁਪਨੇ ਤੋਂ ਜਾਗ ਜਾਂਦਾ ਹੈ, ਉਹ ਅਮਰ ਹੋ ਜਾਂਦਾ ਹੈਗਾ। ਪਰ ਜਿਨ੍ਹਾਂ ਦਾ ਜਾਗਰਤ ਅਵਸਥਾ ਨਹੀਂ ਹੁੰਦੀ ਉਹ ਮਰਨੋਂ ਮਰਨ ਤਾਂ ਕਰਦੇ ਰਹਿੰਦੇ ਹਨ, ਪਰ ਉਹਨਾਂ ਨੂੰ ਇਹਦੀ ਸਮਝ ਨਹੀਂ ਕਿ ਮਰਨਾ ਕੀ ਹੈਗਾ। ਹੁਣ ਇੱਥੇ ਸਮਝਣ ਵਾਲੀ ਗੱਲ ਹੈ ਕਿ ਜਿਹੜਾ ਭਗਤ ਕਬੀਰ ਜੀ ਮਰਨਾ ਕਿਹਨੂੰ ਕਹਿ ਰਹੇ ਹਨ, ਆਪਣੇ ਅੰਦਰ ਜਿਹੜੀਆਂ ਮਾਇਆ ਦੀਆਂ ਇੱਛਾਵਾਂ ਨੂੰ ਮਾਰ ਲੈਣ ਨੂੰ, ਜਾਂ ਆਪਣੇ ਮਨ ਦਾ ਸੁਭਾਅ ਜਿਹੜਾ ਹੁਕਮ ਦਾ ਵਿਰੋਧੀ ਹੈ ਉਹਨੂੰ ਉਹਦਾ ਸੁਭਾਅ ਚੇਂਜ ਕਰਕੇ ਹੁਕਮ ਅਨੁਸਾਰੀ ਕਰਨ ਨੂੰ ਮਰਨਾ ਮੰਨਦੇ ਹਨ। ਪਰ ਸੰਸਾਰ ਨੂੰ ਗਿਆਨ ਨਾ ਹੋਣ ਕਰਕੇ ਸੰਸਾਰ ਵਾਲੇ ਜਿਹੜਾ ਕੋਈ ਜਦੋਂ ਕੋਈ ਸਰੀਰ ਛੱਡ ਜਾਂਦਾ ਹੈ ਉਹਨੂੰ ਮਰਨਾ ਮੰਨਦੇ ਹਨ। ਇਸ ਤਰ੍ਹਾਂ ਦੋ ਪ੍ਰਕਾਰ ਦਾ ਮਰਨਾ ਹੈ, ਭਗਤਾਂ ਦਾ ਮਰਨਾ ਹੋਰ ਹੈ, ਸੰਸਾਰ ਦਾ ਮਰਨਾ ਹੋਰ ਹੈ। ਭਗਤਾਂ ਦਾ ਮਰਨਾ ਇਹ ਹੈ ਕਿ ਜੇ ਕਿਸੇ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ, ਉਹਦੀ ਜਾਗਰਤ ਅਵਸਥਾ ਹੋ ਜਾਂਦੀ ਹੈ, ਸੁਪਨੇ ਤੋਂ ਜਾਗ ਪੈਂਦਾ ਹੈ ਤੇ ਫਿਰ ਉਹ ਅਮਰ ਹੋ ਜਾਂਦਾ ਹੈਗਾ। ਅਮਰ ਕਿਉਂ ਹੋ ਜਾਂਦਾ? ਕਿਉਂਕਿ ਉਹਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ, ਉਹਨੂੰ ਸਾਰੀ ਸਮਝ ਆ ਜਾਂਦੀ ਹੈ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਰਾਮ ਪ੍ਰਗਾਸਾ, ਕਿਨੇ ਵਿਰਲੇ ਗੁਰਮੁਖ ਜਾਣੀ। ਉਹਦੇ ਅੰਦਰ ਸੱਚ ਦਾ ਗਿਆਨ ਹੋ ਜਾਂਦਾ ਹੈਗਾ ਤੇ ਕੋਈ ਵਿਰਲੇ ਗੁਰਮੁਖ ਹੁੰਦੇ ਹਨ ਜਿਹੜੇ ਇਹਨੂੰ ਜਾਣਦੇ ਹਨ। ਜਿਹੜੇ ਸੱਚ ਦਾ ਗਿਆਨ ਲਊਗੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣੂਗੇ, ਸਮਝੂਗੇ, ਬੁੱਝੂਗੇ, ਉਹਨਾਂ ਨੂੰ ਇਹਦੀ ਸੋਝੀ ਹੁੰਦੀ ਹੈ। ਜਿਹੜੇ ਦੂਸਰੇ ਹੁੰਦੇ ਹਨ ਉਹਨਾਂ ਨੂੰ ਇਹਦੀ ਸੋਝੀ ਨਹੀਂ ਹੁੰਦੀ ਹੈ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜਿਹੜਾ ਕਬੀਰ ਹੈਗਾ ਉਹਦੇ ਮਨ ਵਿੱਚ ਤਾਂ ਆਨੰਦ ਹੋ ਗਿਆ ਹੈ, ਭਇਆ ਆਨੰਦਾ, ਆਨੰਦ ਪੈਦਾ ਹੋ ਗਿਆ। ਕਿਉਂ ਪੈਦਾ ਹੋ ਗਿਆ? ਕਿਉਂਕਿ ਗਿਆ ਭਰਮ, ਭਰਮ ਜਿਹੜਾ ਸੀ ਉਹ ਚਲਾ ਗਿਆ ਹੈ ਤੇ ਹੁਣ ਸਿਰਫ ਪਰਮ ਆਨੰਦ ਹੀ ਰਹਿ ਗਿਆ ਹੈਗਾ। ਕਿਉਂਕਿ ਭਰਮ ਕੀ ਹੈਗਾ? ਭਰਮ ਇਹ ਹੈ ਕਿ ਜਿਹੜਾ ਆਪਣਾ ਇਹ ਮੰਨਣਾ ਕਿ ਮੈਂ ਸਰੀਰ ਹਾਂ ਤੇ ਮੈਂ ਮਰ ਜਾਣਾ ਹੈ, ਇਹ ਭਰਮ ਹੈਗਾ। ਇਸ ਭਰਮ ਤੋਂ ਬਾਹਰ ਨਿਕਲਣਾ ਜਿਹੜਾ ਹੈਗਾ ਉਹ ਸੱਚ ਦੇ ਗਿਆਨ ਤੋਂ ਬਗੈਰ ਇਹਦੀ ਸਮਝ ਨਹੀਂ ਆਉਂਦੀ। ਮਾਰੇ ਇੱਕ ਤਜ ਜਾਏ ਘਣੇ, ਭਰਮ ਨੂੰ ਮਾਰ ਲਈਏ ਤਾਂ ਬਾਕੀ ਸਾਰੇ ਜਿਹੜੇ ਪੰਜ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਆਪਣੇ ਆਪ ਮਰ ਜਾਂਦੇ ਹਨ। ਭਰਮ ਕੀ ਹੈ? ਅਗਿਆਨਤਾ, ਦੁਰਮਤ। ਦੁਰਮਤ ਬਾਧਾ ਸਰਪਨ ਖਾਧਾ, ਮਨਮੁਖ ਖੋਇਆ ਗੁਰਮੁਖ ਲਾਧਾ। ਜਿਹੜਾ ਦੁਰਮਤ ਹੈਗਾ, ਜਿਹੜੀ ਅਗਿਆਨਤਾ ਹੈਗੀ, ਦੁਰਮਤ ਦਾ ਮਤਲਬ ਹੁੰਦਾ ਜਿਹੜੀ ਸੱਚ ਤੋਂ ਦੂਰ ਲਿਜਾਣ ਵਾਲੀ ਮੱਤ। ਹੁਣ ਪਹਿਲੀ ਗੱਲ ਹੈ ਕਿ ਇੱਕ ਪਾਸੇ ਸੱਚ ਹੈ ਤੇ ਦੂਜੇ ਪਾਸੇ ਭਰਮ ਹੈਗਾ। ਸੱਚ ਜਿਹੜਾ ਨਿਰਾਕਾਰ ਹੈ ਤੇ ਭਰਮ ਜਿਹੜਾ ਆਕਾਰ ਵਾਲਾ ਹੈਗਾ। ਹੁਣ ਜੇ ਆਪਣੇ ਆਪ ਨੂੰ ਆਪਾਂ ਆਕਾਰ ਵਾਲਾ ਸਮਝਦੇ ਹਾਂ ਤਾਂ ਭਰਮ ਦੇ ਵਿੱਚ ਹੈਗੇ ਆ। ਪਹਿਲਾਂ ਤਾਂ ਇਹ ਹੈ ਕਿ ਆਪਾਂ ਨੂੰ ਹਉਮੈ ਦਾ ਨਹੀਂ ਪਤਾ। ਹਉਮੈ ਬੂਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਥ ਕਥ ਲੂਝੇ। ਹਉਮੈ ਨੂੰ ਬੁੱਝਣ ਦੇ ਲਈ ਜੇ ਆਪਾਂ ਗੁਰਮਤਿ ਦਾ ਗਿਆਨ ਲੈ ਲਈਏ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲਈਏ, ਆਪਾਂ ਨੂੰ ਹੋਰ ਕੁਛ ਕਰਨ ਦੀ ਲੋੜ ਨਹੀਂ। ਗੁਰਬਾਣੀ ਵਿੱਚ ਜਿਹੜਾ ਉਪਦੇਸ਼ ਦਿੱਤਾ ਗਿਆ ਉਹਨੂੰ ਸਮਝਣ ਦੀ ਲੋੜ ਹੈ। ਜਿਵੇਂ ਜਿਵੇਂ ਆਪਾਂ ਸਮਝਾਂਗੇ, ਉਹਦੇ ਅਨੁਸਾਰ ਚੱਲਾਂਗੇ, ਅੱਗੇ ਤੋਂ ਅੱਗੇ ਉਹਦੀ ਖੋਜ ਕਰਦੇ ਜਾਵਾਂਗੇ ਤੇ ਆਪਣੇ ਅੰਦਰੋਂ ਹੌਲੀ ਹੌਲੀ ਜਿਹੜਾ ਭਰਮ ਹੈਗਾ ਤੇ ਉਹ ਖਤਮ ਹੁੰਦਾ ਜਾਏਗਾ। ਜਿਵੇਂ ਜਿਵੇਂ ਖਤਮ ਹੁੰਦਾ ਜਾਏਗਾ, ਇਸ ਦੇ ਨਾਲ ਜਿਹੜਾ ਹਉਮੈ ਦਾ ਜਿਹੜਾ ਬੁਖਾਰ ਉਹ ਵੀ ਥੋੜ੍ਹਾ ਥੱਲੇ ਹੁੰਦਾ ਜਾਏਗਾ। ਜਿਵੇਂ ਭਗਤ ਕਬੀਰ ਜੀ ਦਾ ਬਚਨ ਹੈ, ਏਕ ਮਰਨ ਤੇ ਦੋ ਮੂਏ, ਦੋ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ, ਚਾਰ ਪੁਰਖ ਦੋਇ ਨਾਰ। ਇੱਕ ਮਰਨ ਤੇ ਇੱਕ ਕੀ ਹੈ, ਜੇ ਆਪਾਂ ਭਰਮ ਨੂੰ ਛੱਡ ਕੇ ਗੁਰਬਾਣੀ ਦਾ ਉਪਦੇਸ਼ ਲੈਣਾ ਸ਼ੁਰੂ ਕਰ ਦਈਏ ਤਾਂ ਉਹਦੇ ਨਾਲ ਜਿਹੜਾ ਭਰਮ ਹੈਗਾ ਉਹ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੁੰਦਾ ਹੈ। ਤੇ ਜੇ ਭਰਮ ਖਤਮ ਹੋ ਗਿਆ ਤੇ ਉਹਦੇ ਨਾਲ ਆਟੋਮੈਟਿਕਲੀ ਹੈ ਕਿ ਜਿਹੜਾ ਉਹ ਹਉਮੈ ਵੀ ਖਤਮ ਹੋ ਜਾਏਗਾ। ਤੇ ਜੇ ਹਉਮੈ ਖਤਮ ਹੋ ਗਿਆ ਤਾਂ ਉਹਦੇ ਨਾਲ ਜਿਹੜੇ ਚਾਰ ਜਿਹੜੇ ਹੈਗੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚਾਰ ਹੈਗੇ ਆ। ਤੇ ਦੂਸਰੇ ਪਾਸੇ ਜਿਹੜੀ ਹੈਗੀ ਆ ਤ੍ਰਿਸ਼ਨਾ ਤੇ ਦੁਰਮਤ। ਦੁਰਮਤ ਕੀ ਹੈਗੀ? ਜਿਹੜਾ ਆਪਾਂ ਨੂੰ ਗਿਆਨ ਆਪਾਂ ਜਿਹੜਾ ਲੈ ਰਹੇ ਹਾਂ, ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਜਾਂ ਦਸਮ ਗ੍ਰੰਥ ਜਾਂ ਸਰਬਲੋਹ ਗ੍ਰੰਥ, ਇਹ ਤਿੰਨਾਂ ਗ੍ਰੰਥਾਂ ਤੋਂ ਇਲਾਵਾ ਹੋਰ ਜੇ ਕਿਸੇ ਗ੍ਰੰਥ ਵਿੱਚ ਆਤਮ ਗਿਆਨ ਹੋਵੇ ਠੀਕ ਹੈ, ਪਰ ਜੇ ਇਹਨਾਂ ਨੂੰ ਛੱਡ ਕੇ ਆਪਾਂ ਹੋਰ ਜਿਹੜਾ ਵੀ ਗਿਆਨ ਝੂਠ ਦਾ ਗਿਆਨ ਲੈ ਰਹੇ ਹੈਗੇ ਹਾਂ, ਸਾਖੀਆਂ ਸੁਣ ਰਹੇ ਹੈਗੇ ਹਾਂ, ਸਿਮਰਤ ਸ਼ਾਸਤਰ ਨੂੰ ਸਮਝ ਰਹੇ ਹੈਗੇ, ਜਿਵੇਂ ਗੁਰਬਾਣੀ ਦਾ ਵਚਨ ਹੈ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ। ਕਿਹੜੇ ਸਿਮਰਤ ਸ਼ਾਸਤਰ ਇਹਦੇ ਵਿੱਚ ਪੁੰਨ ਪਾਪ ਦੀ ਵਿਚਾਰਧਾਰਾ ਹੈ, ਪਰ ਸੱਚ ਦਾ ਗਿਆਨ ਨਹੀਂ ਹੈ। ਤੇ ਜੇ ਆਪਾਂ ਸੱਚ ਦਾ ਗਿਆਨ ਨਹੀਂ ਲੈ ਰਹੇ ਤਾਂ ਉਹ ਪੁੰਨ ਪਾਪ ਦੀ ਵਿਚਾਰਧਾਰਾ ਜਿਹੜੀ ਉਹ ਦੁਰਮਤ ਹੈਗੀ ਆ, ਉਹ ਦੁਰਮਤ ਦਾ ਗਿਆਨ ਹੈਗਾ, ਉਹਦੇ ਕਰਕੇ ਹੀ ਤਾਂ ਆਪਾਂ ਬੱਝੇ ਪਏ ਹੈਗੇ। ਹੋਰ ਕਰਮ ਫਿਲਾਸਫੀ ਜਿਹੜਾ ਕਰਮ ਹੁੰਦਾ ਨਹੀਂ ਹੈਗਾ, ਕਰਮ ਜਿਹੜਾ ਹੈਗਾ ਸੱਚ ਅਨੁਸਾਰ ਜਿਹੜਾ ਕਰਮ ਹੈਗਾ, ਕਰਮ ਹੈਗਾ ਜਿਹੜੀ ਆਪਣੀ ਸੋਚ ਹੈਗੀ ਸੱਚ ਅਨੁਸਾਰ ਹੀ ਸੋਚ ਨਹੀਂ ਹੈਗੀ ਆ, ਮਾਇਆ ਦੀਆਂ ਇੱਛਾਵਾਂ ਵਾਲੀ ਸੋਚ ਹੈਗੀ ਆ, ਤਾਂ ਉਹ ਉਹਦੇ ਕਰਕੇ ਆਪਾਂ ਇੱਥੇ ਫਸੇ ਹੋਏ ਹੈਗੇ ਹਾਂ। ਇਸ ਕਰਕੇ ਗੁਰਬਾਣੀ ਵਿੱਚ ਬਚਨ ਆਉਂਦਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਆਪਣੀ ਸੋਚ ਕਰਕੇ ਵਿਛੜੇ ਹਾਂ, ਸਾਡੇ 'ਤੇ ਬਖਸ਼ਿਸ਼ ਕਰੋ ਤਾਂ ਕਿ ਅਸੀਂ ਸੱਚ ਨੂੰ ਸਮਝ ਲਈਏ, ਆਪਣੇ ਮੂਲ ਨਾਲ ਮਿਲ ਜਾਈਏ। ਆਪਣੇ ਮੂਲ ਨੂੰ ਜੇ ਮਿਲਣਾ ਚਾਹੁੰਦਾ ਹੈ ਕੋਈ ਵੀ ਜਗਿਆਸੂ, ਤਾਂ ਉਹਨੂੰ ਇਹੀ ਕੰਮ ਕਰਨਾ ਪਵੇਗਾ ਕਿ ਗੁਰਬਾਣੀ ਦਾ ਉਪਦੇਸ਼ ਜਿਹੜਾ ਹੈ ਉਹਨੂੰ ਸੁਣਨਾ ਹੈ, ਉਹਨੂੰ ਮੰਨਣਾ ਹੈ, ਉਹਦੇ ਅਨੁਸਾਰ ਚੱਲਣਾ ਹੈ। ਅਤੇ ਜਿਹੜਾ ਉਹਦੇ ਅਨੁਸਾਰ ਚੱਲੂਗਾ ਅਤੇ ਉਹਦੀ ਜਿਹੜੀ ਅਵਸਥਾ ਚੇਂਜ ਹੁੰਦੀ ਜਾਊਗੀ ਅਤੇ ਉਸ ਨੂੰ ਇੱਕ ਦਿਨ ਆਪਣੇ ਆਪੇ ਦਾ, ਆਪਣੇ ਮੂਲ ਦਾ ਗਿਆਨ ਹੋ ਜਾਏਗਾ। ਫਿਰ ਉਹਨੂੰ ਪਤਾ ਲੱਗ ਜਾਏਗਾ, ਜੈ ਨਾ ਮਰੇ ਨਾ ਕਾਹੂ ਮਾਰੇ, ਭੂਲਾ ਲੋਕ ਭਰਮ ਵਿਚਾਰੇ, ਘਟ ਘਟ ਵਿਆਪਕ ਅੰਤਰਜਾਮੀ, ਸਭ ਮੈਂ ਰਵ ਰਹਿਓ ਸੁਆਮੀ। ਜਿਹੜੀ ਵਿੱਚ ਇਹਦੇ ਜੋਤ ਹੈ, ਆਤਮਾ ਹੈਗੀ ਆ, ਉਹ ਨਹੀਂ ਮਰਦੀ ਹੈਗੀ ਤਾਂ ਨਾ ਉਹਨੂੰ ਕੋਈ ਮਾਰ ਸਕਦਾ ਹੈ। ਪਰ ਲੋਕ ਭਰਮ ਦੇ ਕਰਕੇ, ਭਰਮ ਦੇ ਵਿੱਚ ਹੋਣ ਕਰਕੇ, ਅਗਿਆਨਤਾ ਦੇ ਵਿੱਚ ਹੋਣ ਕਰਕੇ, ਅਗਿਆਨਤਾ ਵਿੱਚ ਭੁੱਲੇ ਹੋਏ ਲੋਕ ਆਪਣੇ ਆਪ ਨੂੰ ਮਰਨ ਨੂੰ ਮਰਨਾ ਸਮਝਦੇ ਹਨ, ਪਰ ਅਸਲ ਵਿੱਚ ਇਹ ਮਰਦਾ ਨਹੀਂ ਹੈ ਅਤੇ ਨਾ ਇਹਨੂੰ ਕੋਈ ਮਾਰ ਸਕਦਾ ਹੈ। ਕਿਉਂਕਿ ਘਟ ਘਟ ਵਿਆਪਕ ਅੰਤਰਜਾਮੀ, ਹਰੇਕ ਦੇ ਹਿਰਦੇ ਵਿੱਚ ਜਿਹੜਾ ਵਿਆਪਕ ਉਹ ਅੰਤਰਜਾਮੀ ਹੈਗਾ, ਉਹ ਸਾਰਿਆਂ ਦੇ ਜਾਣਨ ਵਾਲਾ ਹੈਗਾ। ਸਭ ਮੈਂ ਰਵ ਰਹਿਓ ਹੈ ਸੁਆਮੀ, ਅਤੇ ਜਿਹੜਾ ਉਹ ਸੁਆਮੀ ਹੈ ਉਹ ਸਾਰਿਆਂ ਵਿੱਚ ਰਵਿਆ ਹੋਇਆ ਹੈ ਅਤੇ ਉਹ ਤਾਂ ਮਰਦਾ ਹੀ ਨਹੀਂ। ਤੇ ਫਿਰ ਜੇ ਮਰਦਾ ਤਾਂ ਮਰਦਾ ਕੀ ਹੈ? ਅਸਲ ਵਿੱਚ ਜਿਹੜਾ ਮਰਦਾ ਹੈ, ਜਿਹੜੇ ਅਗਿਆਨਤਾ ਅਗਿਆਨਤਾ ਦੇ ਕਰਕੇ ਆਪਣੇ ਅੰਦਰ ਮਾਇਆ ਦੀ ਇੱਛਾ ਹੋਣ ਕਰਕੇ ਮਾਇਆ ਦੇ ਆਕਾਰ ਹਨ, ਅਤੇ ਉਹ ਮਾਇਆ ਦੇ ਆਕਾਰਾਂ ਦੇ ਕਰਕੇ ਅੱਗੇ ਤੋਂ ਅੱਗੇ ਇਹ ਪਸਾਰਾ ਹੈ ਸਾਰਾ ਕੁਛ। ਜਿੰਨਾ ਚਿਰ ਆਪਾਂ ਨੂੰ ਅੱਖਾਂ ਨਾਲ ਜਿਹੜੀ ਚੀਜ਼ ਦਿਸਦੀ ਹੈ ਉਹਨੂੰ ਆਪਾਂ ਸੱਚ ਮੰਨਦੇ ਹਾਂ, ਓਨਾ ਚਿਰ ਆਪਾਂ ਜਿਹੜਾ ਹੈਗਾ ਆਪਣੇ ਮੂਲ ਨੂੰ ਨਹੀਂ ਸਮਝ ਸਕਦੇ। ਕਿਉਂਕਿ ਜਿਹੜੀ ਅੰਦਰ ਜਿਹੜੀ ਜੋਤ ਹੈਗੀ ਹੈ, ਜਿਹੜਾ ਅੰਦਰ ਸਾਹ ਲੈਂਦਾ ਹੈ, ਉਹ ਨਿਰਾਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਏ, ਕਰ ਕਰ ਕਰਤਾ ਆਪੇ ਵੇਖੇ, ਚਿਤ ਭਾਵੈ ਤਿਤ ਲਾਏ। ਜਿਹੜਾ ਨਿਰਾਕਾਰ ਹੈਗਾ ਉਹਦਾ ਹੀ ਤਾਂ ਇਹ ਆਕਾਰ ਹੈ ਬਾਹਰ ਜਿਹੜਾ ਹੈਗਾ, ਬਾਹਰ ਆਕਾਰ, ਇਸ ਕਰਕੇ ਉਹਦੇ ਅੰਦਰ ਮਾਇਆ ਦੀ ਇੱਛਾ ਹੈ, ਅਤੇ ਉਹ ਇੱਛਾ ਦੇ ਕਰਕੇ ਜਿੱਦਾਂ ਦੀ ਕਿਸੇ ਦੇ ਅੰਦਰ ਇੱਛਾ ਹੈ ਉੱਦਾਂ ਦਾ ਉਹਦਾ ਸਰੀਰ ਹੈਗਾ, ਉੱਦਾਂ ਦਾ ਉਹਨੇ ਸਰੀਰ ਲਿਆ ਹੋਇਆ ਹੈ ਅਤੇ ਉਸੇ ਤਰ੍ਹਾਂ ਦਾ ਉਸਦਾ ਗਿਆਨ ਹੈਗਾ। ਆਪਣਾ ਭਾਣਾ ਆਪੇ ਜਾਣੇ, ਗੁਰ ਕਿਰਪਾ ਤੇ ਲਈਏ। ਜੇ ਆਪਣੇ ਅੰਦਰ ਦੀਆਂ ਇੱਛਾਵਾਂ ਨੂੰ ਜਾਣ ਲਵੇ ਤਾਂ ਫਿਰ ਉਹਨੂੰ ਸਮਝ ਪੈ ਜਾਂਦੀ ਹੈ ਕਿ ਮੇਰੇ ਅੰਦਰ ਇਹ ਇੱਛਾ ਸੀ ਅਤੇ ਇੱਛਾ ਦੇ ਕਰਕੇ ਮੈਨੂੰ ਇਹ ਸਰੀਰ ਮਿਲਿਆ ਹੈ, ਅਤੇ ਸਰੀਰ ਮਿਲਿਆ ਹੈਗਾ ਗਿਆਨ ਲੈਣ ਦੇ ਲਈ, ਅਤੇ ਜੇ ਮੈਂ ਗਿਆਨ ਲੈ ਲਾਂਗਾ ਤਾਂ ਮੇਰਾ ਜਿਹੜਾ ਜਨਮ ਮਰਨ ਦਾ ਚੱਕਰ ਕੱਟ ਹੋ ਜਾਏਗਾ ਅਤੇ ਮੈਂ ਸੱਚ ਸਰੂਪ ਬਣ ਜਾਵਾਂਗਾ। ਪਰ ਜਿੰਨਾ ਚਿਰ ਇਹ ਆਪਣੇ ਆਪ ਨੂੰ ਨਹੀਂ ਜਾਣਦਾ, ਓਨਾ ਚਿਰ ਇੱਥੇ ਫਸਿਆ ਰਹਿੰਦਾ ਹੈ। ਜਬ ਚਾਹਤ ਹੈ ਆਤਮਾ ਇਕ ਤੇ ਭਇਓ ਅਨੇਕ, ਅਨੇਕ ਭਾਂਤ ਪਸਰਤ ਜਗਤ ਪੋਹਰ ਏਕ ਕੋ ਏਕ। ਹੁਣ ਜਿੰਨਾ ਚਿਰ ਆਤਮਾ ਦੇ ਅੰਦਰ ਇੱਛਾ ਹੈਗੀ ਆ, ਇੱਕ ਤੋਂ ਇਹ ਅਨੇਕ ਹੋਈ ਹੈਗੀ ਆ, ਵੱਖਰੇ ਵੱਖਰੇ ਜਨਮ ਲੈਂਦੀ ਹੈਗੀ ਆ। ਤੇ ਇਸ ਤਰ੍ਹਾਂ ਅਨੇਕ ਤਰੀਕਿਆਂ ਦੇ ਨਾਲ ਇਹ ਜਗਤ ਵਿੱਚ ਪਸਰੀ ਹੋਈ ਹੈ। ਕਿਤੇ ਫੁੱਲ ਬਣੀ ਹੋਈ, ਕਿਤੇ ਘੋੜਾ, ਕਿਤੇ ਹਾਥੀ, ਕਿਤੇ ਕੁਛ, ਇਹ ਸਾਰਾ ਜਿਹੜਾ ਸ੍ਰਿਸ਼ਟੀ ਵਿੱਚ ਪਸਰੀ ਹੋਈ ਹੈਗੀ ਆ। ਪਰ ਜਦੋਂ ਇਹ ਆਪਣੇ ਆਪ ਨੂੰ ਜਾਣ ਲੈਂਦੀ ਹੈ, ਫਿਰ ਦੁਬਾਰਾ ਇਹ ਇੱਕ ਵਿੱਚ ਹੀ ਸਮਾ ਜਾਂਦੀ ਹੈ। ਕਾਲ ਆਪਣਾ ਨਾਮ ਛਪਾਈ, ਅਵਰਨ ਕੇ ਸਿਰ ਦੀ ਵਰਿਆਈ। ਹੁਕਮ ਹੈਗਾ, ਉਹ ਅੰਦਰ ਗੁਪਤ ਰੂਪ ਵਿੱਚ ਹੈਗਾ। ਪਰ ਹੁਣ ਜਦੋਂ ਵੀ ਕੋਈ ਜੀਵ ਸਰੀਰ ਛੱਡਦਾ ਹੈ ਤੇ ਉਹਦਾ ਬਹਾਨਾ ਬਣ ਜਾਂਦਾ ਹੈ, ਪਰ ਅਸਲ ਵਿੱਚ ਉਹਨੂੰ ਜਿਹੜਾ ਖਤਮ ਕਰਨ ਵਾਲਾ ਹੈ ਉਹ ਹੁਕਮ ਹੀ ਹੈ। ਇਸ ਕਰਕੇ ਜਿਵੇਂ ਜਿਵੇਂ ਆਪਾਂ ਗਿਆਨ ਲੈਂਦੇ ਹਾਂ, ਆਪਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਪੈਂਦੀ ਹੈ ਤੇ ਇਹ ਗੁਰੂ ਦੀ ਕਿਰਪਾ ਨਾਲ ਹੁੰਦਾ ਹੈ। ਗੁਰ ਪ੍ਰਸਾਦ ਭਰਮ ਕਾ ਨਾਸ, ਗਿਆਨ ਦੀ ਕਿਰਪਾ ਦੇ ਨਾਲ ਭਰਮ ਦਾ ਨਾਸ ਹੁੰਦਾ ਹੈ। ਪਰ ਜੇ ਆਪਾਂ ਗਿਆਨ ਨਹੀਂ ਲੈਂਦੇ ਤਾਂ ਆਪਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆ ਸਕਦੀ। ਰਾਮਕਲੀ ਮਹੱਲਾ ਪੰਜਵਾਂ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਕੌਣ ਮੁਆਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਇਹ ਤੋ ਚਲਤ ਪਿਆ। ਰਹਾਉ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਕੋਈ ਪ੍ਰਾਣੀ ਸਰੀਰ ਛੱਡ ਜਾਂਦਾ ਹੈ ਤਾਂ ਉਹਦਾ ਜਿਹੜਾ ਹਵਾ ਹੈਗੀ ਆ, ਹਵਾ ਵਿੱਚ ਮਿਲ ਜਾਂਦੀ ਹੈ ਤੇ ਜਿਹੜੀ ਜੋਤ ਹੈ ਉਹ ਆਪਣੇ ਮੂਲ ਵਿੱਚ ਮਿਲ ਜਾਂਦੀ ਹੈ ਤੇ ਜਿਹੜੀ ਮਿੱਟੀ ਹੈ ਤਾਂ ਉਹ ਮਿੱਟੀ ਵਿੱਚ ਮਿਲ ਜਾਂਦੀ ਹੈ। ਰੋਵਨ ਹਾਰੇ ਕੀ ਕਵਨ ਟੇਕ। ਫਿਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਆਪਾਂ ਰੋਂਦੇ ਹਾਂ, ਬਿਰਲਾਪ ਕਰਦੇ ਹਾਂ, ਸਰੀਰ ਛੱਡ ਜਾਂਦਾ ਜਦੋਂ ਪ੍ਰਾਣੀ, ਤਾਂ ਉਹ ਕੇਸ ਆਸਰੇ ਨੂੰ ਲੈ ਕੇ ਆਪਾਂ ਕਿਹੜੀ ਗੱਲ ਨੂੰ ਲੈ ਕੇ ਉਹਨੂੰ ਰੋਂਦੇ ਹਾਂ? ਕਿਉਂਕਿ ਕਵਨ ਮੁਆਰੇ ਕਵਨ ਮੁਆ, ਕਹਿੰਦੇ ਕੌਣ ਮਰਿਆ ਹੈ, ਕੌਣ ਮਰਿਆ ਹੈ, ਮਰਿਆ ਤਾਂ ਕੋਈ ਹੈ ਹੀ ਨਹੀਂ ਹੈ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਕਹਿੰਦੇ ਬ੍ਰਹਮ ਗਿਆਨੀ ਨੂੰ ਬ੍ਰਹਮ ਦਾ ਗਿਆਨ ਹੈ, ਉਹਦੇ ਨਾਲ ਮਿਲ ਕੇ ਇਹ ਵਿਚਾਰ ਕਰਨੀ ਚਾਹੀਦੀ ਹੈ, ਉਹ ਤੋਂ ਜਾਣਨਾ ਚਾਹੀਦਾ ਹੈ ਕਿ ਅਸਲ ਵਿੱਚ ਮਰਦਾ ਕੌਣ ਹੈ, ਕਿਉਂਕਿ ਇਹ ਤੋਂ ਚਲਤ ਭਇਆ, ਇਹ ਤਾਂ ਪਰਮੇਸ਼ਰ ਦਾ ਚਲਤ ਹੈ, ਇੱਕ ਖੇਲ ਹੈਗਾ। ਇਸ ਖੇਲ ਵਿੱਚ ਆਪਾਂ ਅੱਗੇ ਤੋਂ ਅੱਗੇ ਗਿਆਨ ਲੈਣ ਲਈ ਇੱਥੇ ਆਏ ਹਾਂ। ਰਹਾਉ। ਅਗਲੀ ਕਿਛ ਖਬਰ ਨ ਪਾਈ, ਰੋਵਨ ਹਾਰ ਭੇ ਊਠ ਸਿਧਾਈ। ਭਰਮ ਮੋਹ ਕੇ ਬਾਂਧੇ ਬੰਧ, ਸੁਪਨ ਭਇਆ ਪਖਲਾਏ ਅੰਧ। ਅੱਗੇ ਦੀ ਕਿਸੇ ਨੂੰ ਖਬਰ ਨਹੀਂ ਹੈ, ਜਾਣਕਾਰੀ ਨਹੀਂ ਹੈ ਕਿ ਜਦੋਂ ਜੀਵ ਸਰੀਰ ਛੱਡ ਜਾਂਦਾ ਹੈ ਤੇ ਅੱਗੇ ਕਿੱਥੇ ਜਾਂਦਾ ਹੈ। ਤੇ ਜਿਹੜੇ ਆਪਾਂ ਅੱਜ ਰੋ ਰਹੇ ਹਾਂ, ਜੇ ਕੋਈ ਪ੍ਰਾਣੀ ਸਰੀਰ ਛੱਡ ਗਿਆ ਹੈ ਤੇ ਉਹਨੇ ਕਿਹੜਾ ਇੱਥੇ ਰਹਿਣਾ ਹੈ, ਤੇ ਉਹਨੇ ਵੀ ਅੱਗੇ ਜਾਣਾ ਹੀ ਹੈਗਾ, ਉਹਨੇ ਵੀ ਸਰੀਰ ਛੱਡਣਾ ਹੀ ਇੱਕ ਦਿਨ। ਇਸ ਕਰਕੇ ਕਹਿੰਦੇ ਭਰਮ ਦੇ ਮੋਹ, ਭਰਮ ਤੇ ਅਟੈਚਮੈਂਟ ਦੇ ਕਰਕੇ ਆਪਾਂ ਬੰਧਨਾਂ ਵਿੱਚ ਬੰਨੇ ਹੋਏ ਹਾਂ। ਸੁਪਨ ਭਇਆ ਪਖਲਾਏ ਅੰਧ, ਅਗਿਆਨੀ ਜਿਹੜਾ ਹੈਗਾ ਸੁਪਨੇ ਦੇ ਕਰਕੇ, ਅਗਿਆਨਤਾ ਦੇ ਕਰਕੇ ਗਲਤ ਬਿਆਨੀ ਕਰ ਰਿਹਾ, ਕਿਉਂਕਿ ਮਰਦਾ ਤਾਂ ਕੁਛ ਹੈ ਹੀ ਨਹੀਂ। ਜੇ ਕੁਛ ਮਰਦਾ ਹੈ ਤਾਂ ਉਹ ਅਗਿਆਨਤਾ ਮਰਦੀ ਹੈ। ਇਹ ਤੋ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ। ਨੈ ਕੋ ਮੂਆ ਨਾ ਮਰਣੇ ਜੋਗ, ਨੈ ਬਿਨਸੇ ਅਬਿਨਾਸੀ ਹੋਗ। ਕਹਿੰਦੇ ਇਹ ਤਾਂ ਜਿਹੜਾ ਕਰਤਾਰ ਹੈਗਾ ਉਹਦੀ ਰਚਨਾ ਹੈਗੀ ਹੈ, ਉਹਦਾ ਰਚਨ ਰਚਿਆ ਹੋਇਆ ਹੈਗਾ। ਆਵਤ ਜਾਵਤ ਹੁਕਮ ਅਪਾਰ, ਉਹਦੇ ਹੁਕਮ ਵਿੱਚ ਇਹ ਜੀਵ ਇੱਥੇ ਆਉਂਦਾ ਹੈ ਤੇ ਫਿਰ ਚਲਾ ਜਾਂਦਾ ਹੈ, ਤੇ ਨਾ ਕੋਈ ਇੱਥੇ ਮਰਦਾ ਹੈ ਤੇ ਨਾ ਇਹ ਮਰਨੇ ਯੋਗ ਹੈਗਾ, ਜਿਹੜੀ ਜੋਤ ਹੈ ਜਾਂ ਆਤਮਾ ਹੈਗੀ ਆ। ਨੈ ਬਿਨਸੇ ਅਬਿਨਾਸੀ ਹੋਗ, ਇਹ ਬਿਨਸਦੀ ਨਹੀਂ ਹੈ, ਇਹ ਤਾਂ ਅਬਿਨਾਸੀ ਹੈਗੀ ਆ, ਪਰ ਇਹਨੂੰ ਅਗਿਆਨਤਾ ਕਰਕੇ ਆਪਣੇ ਆਪ ਨੂੰ ਸਰੀਰ ਸਮਝ ਲੈਂਦਾ ਹੈ ਤੇ ਸਰੀਰ ਜਿਹੜਾ ਹੈਗਾ ਉਹ ਕਾਲਵਸ ਹੈਗਾ, ਜੰਮਣ ਮਰਨ ਦੇ ਚੱਕਰ ਵਿੱਚ ਹੈ, ਤੇ ਇਸ ਕਰਕੇ ਆਪਣੇ ਆਪ ਨੂੰ ਸਰੀਰ ਸਮਝਣ ਦੇ ਕਰਕੇ ਇਹਨੂੰ ਅਗਿਆਨਤਾ ਦੇ ਕਰਕੇ ਦੁੱਖ ਹੁੰਦਾ ਹੈ। ਜੋ ਇਹ ਜਾਣੋ ਸੋ ਇਹ ਨਾਹੀ, ਜਾਣਨ ਹਾਰੇ ਕੋ ਬਲ ਜਾਓ। ਕਹੋ ਨਾਨਕ ਗੁਰੀ ਭਰਮ ਚੁਕਾਇਆ, ਨਾ ਕੋਈ ਮਰੇ ਨਾ ਆਵੇ ਜਾਇਆ। ਜਿਹੜਾ ਇਸ ਚੀਜ਼ ਨੂੰ ਜਾਣ ਲੈਂਦਾ ਹੈ ਕਿ ਇਹ ਸਰੀਰ ਨਹੀਂ ਹੈਗਾ, ਇਹ ਜੋਤ ਹੈ, ਇਹ ਆਤਮਾ ਹੈਗੀ, ਇਸ ਗਿਆਨ ਨੂੰ ਜਾਣ ਲੈਂਦਾ ਹੈ। ਕਹਿੰਦੇ ਜਾਣਨ ਹਾਰੇ ਕੋ ਬਲ ਜਾਓ, ਜਿਹੜਾ ਜਾਣ ਲੈਂਦਾ ਹੈ ਉਹ ਤੋਂ ਕੁਰਬਾਨ ਜਾਣਾ ਚਾਹੀਦਾ ਹੈ, ਉਹਦੀ ਗੱਲ ਨੂੰ ਸੁਣਨਾ ਚਾਹੀਦਾ ਹੈ, ਗੱਲ ਸੁਣ ਆਪਣੇ ਆਪ ਨੂੰ ਗਿਆਨ ਦੇਣਾ ਚਾਹੀਦਾ ਹੈਗਾ। ਨਾਨਕ ਜੀ ਕਹਿੰਦੇ ਹਨ ਸਾਡਾ ਜਿਹੜਾ ਗਿਆਨ ਹੈਗਾ ਉਹਨੇ ਸਾਡਾ ਤਾਂ ਭਰਮ ਚੁਕਾ ਦਿੱਤਾ ਹੈ। ਉਸ ਤੋਂ ਇਹ ਪਤਾ ਲੱਗਿਆ ਹੈ ਕਿ ਨਾ ਕੋਈ ਮਰੇ ਨਾ ਆਵੇ ਜਾਏ, ਨਾ ਕੋਈ ਮਰਦਾ ਹੈ ਤੇ ਨਾ ਕੋਈ ਆਉਂਦਾ ਜਾਂਦਾ ਹੈ, ਇਹ ਤਾਂ ਪਰਮੇਸ਼ਰ ਦਾ ਖੇਲ ਹੈਗਾ। ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਕਿ ਨਾ ਕੁਛ ਜੰਮਦਾ ਤੇ ਨਾ ਕੁਛ ਮਰਦਾ ਹੈ। ਜਿਹੜਾ ਜੀਵ ਹੈਗਾ ਇਹਦੇ ਜਦੋਂ ਅੰਦਰ ਇੱਛਾ ਹੁੰਦੀ ਹੈ, ਜਿੰਨਾ ਚਿਰ ਕਿਸੇ ਵੀ ਜੀਵ ਦੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਆਪਣੇ ਆਪੇ ਦਾ ਗਿਆਨ ਨਹੀਂ ਹੈ, ਓਨਾ ਚਿਰ ਸਰੀਰ ਲੈਂਦਾ ਰਹਿੰਦਾ ਹੈਗਾ। ਜਿਹੜਾ ਸਰੀਰ ਹੈਗਾ ਉਹ ਕਾਲਵਸ ਹੈਗਾ ਤੇ ਜਿਹੜੀ ਆਤਮਾ ਹੈਗੀ ਆ ਉਹ ਆਵਾਗਮਨ ਹੈ। ਆਵਾਗਮਨ ਦਾ ਮਤਲਬ ਹੁੰਦਾ ਕਿ ਜਿੰਨਾ ਚਿਰ ਆਤਮਾ ਦੇ ਅੰਦਰ ਸੱਚ ਨੂੰ ਸਮਝਣ ਦੀ ਇੱਛਾ ਹੈ ਤੇ ਸੱਚ ਨੂੰ ਜਾਣ ਨਹੀਂ ਲੈਂਦੀ, ਓਨਾ ਚਿਰ ਇਹ ਆਵਾਗਮਨ ਦੇ ਚੱਕਰ ਵਿੱਚ ਆਉਂਦੀ ਹੈ ਜਾਂਦੀ ਹੈ, ਸਰੀਰ ਲੈ ਲੈਂਦੀ, ਸਰੀਰ ਛੱਡ ਜਾਂਦੀ ਹੈਗੀ ਆ। ਆਤਮਾ ਜਿਹੜੀ ਹੈਗੀ ਆ, ਜਿਹੜੀ ਜੋਤ ਹੈਗੀ, ਜਿਹੜੀ ਅਕਲ ਹੈਗੀ, ਜਿਹੜੀ ਬੁੱਧੀ ਹੈਗੀ, ਜਿਹੜਾ ਸੱਚ ਦਾ ਗਿਆਨ ਹੈਗਾ, ਉਹਦੇ ਨਾਲ ਇਹਦਾ ਛੁਟਕਾਰਾ ਹੁੰਦਾ ਹੈ। ਜਿੰਨਾ ਚਿਰ ਇਹਨੂੰ ਆਪਣੇ ਆਪੇ ਦਾ ਹੀ ਗਿਆਨ ਨਹੀਂ ਹੈਗਾ ਤੇ ਓਨਾ ਚਿਰ ਆਪਣੇ ਆਪ ਨੂੰ ਸਰੀਰ ਸਮਝਦੀ ਹੈ। ਸਰੀਰ ਸਮਝਣ ਦੇ ਕਰਕੇ ਇਹ ਇੱਥੇ ਦੁਖੀ ਵੀ ਹੁੰਦੀ ਹੈ। ਪਰ ਜਦੋਂ ਇਹਨੂੰ ਗਿਆਨ ਹੋ ਜਾਂਦਾ ਹੈ, ਇਹਦਾ ਭਰਮ ਖਤਮ ਹੋ ਜਾਂਦਾ ਹੈ। ਭਰਮ ਜਿਹੜਾ ਹੈਗਾ ਗਿਆਨ ਭਇਆ ਤੈ ਕਰਮੈ ਨਾਸ। ਜਿੰਨਾ ਚਿਰ ਗਿਆਨ ਨਹੀਂ ਹੁੰਦਾ ਓਨਾ ਚਿਰ ਕਰਮ ਦਾ ਨਾਸ ਨਹੀਂ ਹੁੰਦਾ, ਕਿਉਂਕਿ ਗਿਆਨ ਨੇ ਇਹਨੂੰ ਬੰਧਨਾਂ ਚੋਂ ਮੁਕਤ ਕਰਨਾ ਹੈ। ਘੋਰਾ ਕਹੂੰ ਭਇਓ, ਕਹੂੰ ਹਾਥੀ ਹਵੈ ਕੇ ਗਇਓ, ਕਹੂੰ ਪੰਛੀ ਰੂਪ ਲਇਓ, ਕਹੂੰ ਫਲ ਫੂਲ ਰਹਿਓ ਹੈ। ਕਹਿੰਦੇ ਕਦੀ ਇਹ ਘੋੜਾ ਬਣ ਜਾਂਦਾ ਹੈਗਾ ਤੇ ਕਦੀ ਹਾਥੀ ਬਣ ਜਾਂਦਾ ਹੈਗਾ, ਤੇ ਕਦੇ ਪੰਛੀ ਬਣ ਜਾਂਦਾ ਹੈ, ਪੰਛੀ ਦਾ ਰੂਪ ਧਾਰਨ ਕਰ ਲੈਂਦਾ ਹੈ, ਕਦੀ ਕਦੀ ਫਲ ਬਣ ਜਾਂਦਾ ਤੇ ਕਦੀ ਫੁੱਲ ਬਣ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਇਹ ਵੱਖਰੀਆਂ ਵੱਖਰੀਆਂ ਜੂਨਾਂ ਦੇ ਵਿੱਚ ਘੁੰਮਦਾ ਰਹਿੰਦਾ ਹੈਗਾ, ਜਿੰਨਾ ਚਿਰ ਇਹਨੂੰ ਸੱਚ ਦਾ ਗਿਆਨ ਨਹੀਂ ਹੁੰਦਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਿਹੜੀ ਇਹ ਮਨੁੱਖਾ ਦੇਹੀ ਹੈਗੀ ਆ, ਇਹਦੇ ਵਿੱਚ ਹੀ ਹੈਗਾ ਕਿ ਇਹ ਆਪਣੇ ਆਪ ਨੂੰ ਸਮਝ ਲਵੇ, ਆਪਣਾ ਗਿਆਨ ਲੈ ਲਵੇ, ਤਾਂ ਇਹਨਾਂ ਚੱਕਰ ਤੋਂ ਬਾਹਰ ਨਿਕਲ ਸਕਦਾ ਹੈ। ਪਰ ਜਿੰਨਾ ਚਿਰ ਇਹਨੂੰ ਆਪਣਾ ਗਿਆਨ ਨਹੀਂ, ਓਨਾ ਚਿਰ ਇੱਥੇ ਫਸਿਆ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।